ਲੇਬਰ ਕਰ ਰਹੇ ਮਜ਼ਦੂਰਾਂ ਦਾ ਆੜਤੀਆਂ ਨੇ ਵਧਾਇਆ ਮਾਣ। ਸੋ ਆੜਤੀ ਯੂਨੀਅਨ ਦੇ ਵੱਲੋਂ ਸਮੂਹ ਪੱਲੇਦਾਰ ਲੇਬਰ ਨੂੰ ਸਨਮਾਨਿਤ ਕੀਤਾ ਗਿਆ, ਆਪਸੀ ਪਿਆਰ ਦਾ ਵੀ ਸਬੂਤ ਦਿੱਤਾ। ਇਸ ਮੌਕੇ ਤੇ ਆੜਤੀਆਂ ਨੇ ਕਿਹਾ ਕਿ ਅੱਜ ਦਾ ਦਿਨ ਬਹੁਤ ਅਹਿਮ ਦਿਨ ਹੈ। ਅੱਜ ਦਾ ਦਿਨ ਪੂਰੇ ਭਾਰਤ ਅੰਦਰ ਲੇਬਰ ਡੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਅਤੇ ਸਰਕਾਰ ਦੇ ਵੱਲੋਂ ਛੁੱਟੀ ਕੀਤੀ ਹੁੰਦੀ ਹੈ, ਪਰ ਫਿਰ ਵੀ ਇਹ ਲੇਬਰ ਪੂਰਾ ਆੜਤੀਆਂ ਦਾ ਸਹਿਯੋਗ ਦਿੰਦੀ ਹੈ ਤੇ ਪੂਰੇ ਦਿਨ ਕੰਮ ਦੇ ਵਿੱਚ ਮਸਰੂਫ ਰਹਿੰਦੀ ਹੈ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਦੇ ਹਰ ਦੁੱਖ ਸੁੱਖ ਦੇ ਨਾਲ ਖੜਾਂਗੇ।
ਅੱਜ ਪੂਰੇ ਭਾਰਤ ਵਿੱਚ ਜਿੱਥੇ ਲੇਬਰ ਡੇ ਮਨਾਇਆ ਜਾ ਰਿਹਾ, ਉਸੇ ਤਰੀਕੇ ਨਾਲ ਹਲਕਾ ਅਜਨਾਲਾ ਦੀ ਗੱਲ ਕਰੀਏ ਤੇ ਹਲਕਾ ਅਜਨਾਲਾ ਦੀ ਦਾਣਾ ਮੰਡੀ ਦੇ ਜਿੰਨੀ ਵੀ ਲੇਬਰ ਆ, ਉਸ ਨੂੰ ਆੜ੍ਹਤੀ ਸਾਹਿਬਾਨ ਵੱਲੋਂ ਅੱਜ ਜਿਹੜਾ ਇੱਕ ਮਾਣ ਸਤਿਕਾਰ ਦਿੱਤਾ ਜਾ ਰਿਹਾ। ਉਹਨਾਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ ਗਿਆ ਵਾ, ਕਿਉਂਕਿ ਲੇਬਰ ਡੇ ਤੇ ਜਿੱਥੇ ਲੇਬਰ ਦਾ ਵੱਡਾ ਦਿਨ ਹੁੰਦਾ ਹੈ, ਲੇਬਰ ਵੱਲੋਂ ਕਿਤੇ ਨਾ ਕਿਤੇ ਇਸ ਤਿਉਹਾਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ, ਉਸੇ ਤਰੀਕੇ ਨਾਲ ਆੜ੍ਹਤੀ ਸਾਹਿਬਾਨ ਵੱਲੋਂ ਅੱਜ ਜਿਹੜਾ ਵੱਡੇ ਪੱਧਰ ਤੇ ਇਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ। ਇਸ ਤਰੀਕੇ ਨਾਲ ਲੱਡੂ ਵੰਡੇ ਗਏ ਨੇ ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਸਾਡੇ ਨਾਲ ਆੜ੍ਹਤੀ ਸਾਹਿਬਾਨ ਮੌਜੂਦ ਨੇ। ਆਹ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡਾ ਮਾਣ ਸਤਿਕਾਰ ਦਿੱਤਾ ਗਿਆ ਲੇਬਰ ਨੂੰ ਅੱਜ।
ਅੱਜ ਜੀ ਵੇਖੋ ਜੀ, ਲੇਬਰ ਡੇ ਆ ਜੀ। ਸਾਰੇ ਭਾਰਤ ਵਿੱਚ ਲੇਬਰ ਡੇ ਬੜੇ ਧੂਮਧਾਮ ਨਾਲ ਮਨਾਇਆ ਗਿਆ ਹੈ ਤੇ ਸਾਡੀ ਮੰਡੀ ਅਜਨਾਲਾ ਯੂਨੀਅਨ ਵੱਲੋਂ ਅਸੀਂ ਲੇਬਰ ਦਾ, ਮਜ਼ਦੂਰਾਂ, ਆਪਣੇ ਭਾਈਚਾਰੇ ਦਾ ਥੋੜ੍ਹੀ ਪਾਰਟੀ ਕਰਕੇ ਥੋੜ੍ਹਾ ਉਹਨਾਂ ਨੂੰ ਸਨਮਾਨਿਤ ਕੀਤਾ, ਕਿਉਂਕਿ ਇਹ ਸਾਡੇ ਲਈ ਦਿਨ ਰਾਤ ਕੰਮ ਕਰਦੇ ਨੇ ਤੇ ਸਾਡੀ ਆਈ ਕਣਕ ਨੂੰ ਇਹ ਸਾਂਭਦੇ ਨੇ। ਬੜੀ ਤਰਾਸਦੀ ਦੀ ਗੱਲ ਹੈ ਕਿ ਸਾਰਾ ਭਾਰਤ ਜਿੱਥੇ ਛੁੱਟੀ ਮਨਾ ਰਿਹਾ ਹੈ, ਇਹ ਸਾਡੇ ਲਈ ਕੰਮ ਕਰ ਰਹੇ ਮੰਡੀ ਵਿੱਚ।
ਪਰ ਅੱਜ ਦੇ ਦਿਨ ਜਿੱਥੇ ਤੁਸੀਂ ਛੁੱਟੀ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਚਾਅ ਹੁੰਦਾ ਲੇਬਰ ਨੂੰ ਕਿ ਜਿਸ ਤਰੀਕੇ ਦੂਜੇ ਤਿਉਹਾਰ ਮਨਾਏ ਜਾਂਦੇ ਨੇ ਲੋਕ ਛੁੱਟੀ ਲੈ ਕੇ, ਇਹ ਵੀ ਕਿਤੇ ਛੁੱਟੀ ਲੈ ਕੇ ਮਨਾ ਸਕਦੇ ਨੇ, ਪਰ ਅੱਜ ਉਹਨਾਂ ਨੂੰ ਕੰਮ ਕਰਨਾ ਪੈਂਦਾ ਇੱਕ ਰੋਟੀ ਕਰਕੇ।
ਹਾਂਜੀ ਜੀ, ਇਹ ਬੜੀ ਵੱਡੀ ਗੱਲ ਹੈ ਜੀ। ਪੇਟ ਦੀ ਖਾਤਰ ਅੱਜ ਮੰਡੀ ਵਿੱਚ ਕੰਮ ਕਰ ਰਹੇ ਨੇ। ਜਿੱਥੇ ਕੰਮ ਆਪਣੇ ਪੇਟ ਦੀ ਖਾਤਰ, ਉੱਥੇ ਜ਼ਿਮੀਂਦਾਰਾਂ ਲਈ ਵੀ ਕੰਮ ਕਰ ਰਹੇ ਕਿ ਇਹ ਮੰਡੀ ਵਿੱਚ ਆਉਣਗੇ ਤਾਂ ਦੀ ਕਣਕ ਦੀ ਸਾਂਭ ਸੰਭਾਲ ਹੁੰਦੀ ਜਾਏਗੀ।
ਠੀਕ ਹੈ ਸਰ, ਸਾਡੇ ਨਾਲ ਇੱਥੇ ਅੱਜ ਗੱਲ ਕਰੀਏ ਲੇਬਰ ਦੀ ਤੇ ਲੇਬਰ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਮੌਜੂਦ ਨੇ। ਪ੍ਰਧਾਨ ਜੀ, ਅੱਜ ਜਿਹੜਾ ਵੱਡਾ ਮਾਣ ਸਤਿਕਾਰ ਦਿੱਤਾ ਗਿਆ ਆੜ੍ਹਤੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਹੈ ਜੀ ਆੜ੍ਹਤੀ ਸਾਹਿਬ ਵੱਲੋਂ, ਕਿਉਂਕਿ ਸਾਡਾ ਅੱਜ ਲੇਬਰ ਡੇ ਆ ਤੇ ਬੜੀ ਧੂਮਧਾਮ ਨਾਲ ਮਨਾ ਰਹੇ, ਸਾਡਾ ਸਾਥ ਦੇ ਰਹੇ ਆ, ਸਾਡੀ ਮਦਦ ਕਰ ਰਹੇ ਨੇ। ਬਹੁਤ ਖੁਸ਼ੀ ਆ ਸਾਨੂੰ ਇਸ ਦਿਨ ਲਈ, ਕਿਉਂਕਿ ਆੜ੍ਹਤੀ ਸਾਹਿਬ, ਪ੍ਰਧਾਨ ਸਾਹਿਬ ਬਹੁਤ ਉਹਨਾਂ ਲੇਬਰ ਡੇ ਮਨਾਇਆ ਖੁਸ਼ੀ ਨਾਲ।
ਪਰ ਜਿੱਥੇ ਅੱਜ ਸਾਰੇ ਤਰੀਕੇ ਨਾਲ ਛੁੱਟੀ ਮਨਾਈ ਜਾਂਦੀ ਹੈ, ਲੇਬਰ ਡੇ ਦੀ ਵੀ ਛੁੱਟੀ ਹੁੰਦੀ ਹੈ, ਸਰਕਾਰ ਵੱਲੋਂ ਅੱਜ ਸਾਰੇ ਸਰਕਾਰੀ ਅਦਾਰੇ ਬੰਦ ਕੀਤੇ ਆ, ਪਰ ਤੁਸੀਂ ਲੇਬਰ ਕਰ ਰਹੇ ਹੋ।
ਹਾਂਜੀ, ਅਸੀਂ ਨਾ ਅੱਜ ਲੇਬਰ ਡੇ ਸੀ ਤੇ ਅੱਜ ਤਕਰੀਬਨ ਸਾਰਿਆਂ ਨੂੰ ਛੁੱਟੀ ਕਰਵਾਈ ਆ, ਉਹਦੇ ਕਰਕੇ ਅੱਜ ਬੜੀ ਖੁਸ਼ੀ ਦੇ ਨਾਲ ਮਤਲਬ ਸਾਰੇ ਇਕੱਠੇ ਹੋਏ ਆ ਤੇ ਲੇਬਰ ਡੇ ਮਨਾ ਰਹੇ ਆ।
ਠੀਕ ਹੈ, ਸਾਡੇ ਨਾਲ ਹੋਰ ਵੀ ਆੜ੍ਹਤੀ ਸਾਹਿਬਾਨ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡਾ ਮਾਣ ਸਤਿਕਾਰ ਦਿੱਤਾ ਗਿਆ ਲੇਬਰ ਨੂੰ ਅੱਜ।
ਵੇਖੋ ਜੀ, ਲੇਬਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਆ, ਮੰਡੀ ਦਾ ਕੰਮ ਸਾਂਭ ਰਹੀ ਆ, ਬਹੁਤ ਵਧੀਆ ਕੰਮ ਸਾਂਭ ਰਹੀ ਆ। ਭਾਵੇਂ ਕਿ ਛੁੱਟੀ ਆ, ਪਰ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ ਵੀ ਕਣਕ ਸਾਂਭਣੀ ਵੀ ਬਹੁਤ ਜ਼ਰੂਰੀ ਆ ਜ਼ਿਮੀਂਦਾਰਾਂ ਦੀ ਵੀ, ਕਿਉਂਕਿ ਸਰਕਾਰ ਦੀ ਵੀ ਸਾਂਭਣੀ ਆ, ਠੀਕ ਹੈ ਜੀ।
ਤੇ ਇਹਨਾਂ ਦਾ ਬਹੁਤ ਸਾਥ ਹੈ ਸਾਡਾ। ਅਸੀਂ ਇਹਨਾਂ ਨੂੰ ਜਿੱਥੇ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਆ, ਇਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉੱਥੇ ਇਹਨਾਂ ਵਾਸਤੇ ਹਾਜ਼ਰ ਆ। ਠੀਕ ਹੈ ਜੀ, ਤੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ।
ਠੀਕ ਹੈ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀਗੇ ਅੱਜ ਹਲਕਾ ਅਜਨਾਲਾ ਦੀ ਜਿਹੜਾ ਦਾਣਾ ਮੰਡੀ ਆ, ਉਸ ਵਿੱਚ ਆੜ੍ਹਤੀ ਸਾਹਿਬਾਨ ਵੱਲੋਂ ਅੱਜ ਜਿਹੜਾ ਲੇਬਰ ਡੇ ਦੇ ਉੱਤੇ ਅੱਜ ਵੱਡਾ ਮਾਣ ਸਤਿਕਾਰ ਦਿੱਤਾ ਗਿਆ, ਜਿੱਥੇ ਲੇਬਰ ਕਰ ਰਹੇ ਜਿਹੜੇ ਵਰਕਰ ਸੀਗੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਨਾਲੇ ਕਿਤੇ ਨਾ ਕਿਤੇ ਉਹਨਾਂ ਨੂੰ ਉਤਸ਼ਾਹਿਤ ਵੀ ਕੀਤਾ ਗਿਆ ਵਾ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ।